ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਰਾਗ ਗੌੜੀ, ਰਵਿਦਾਸ ਜੀ ਕੇ ਪਦੇ, ਤੇ ਸ਼ਬਦ ਹੈ Begampura Sehar Ko Nao, ਦੂਖ ਅੰਦੋਹ ਨਹੀਂ ਤਹ ਠਾਓ। ਤੇ ਇਸ ਸ਼ਬਦ ਨੂੰ ਆਪਾਂ ਭਾਈ ਹਰਜਿੰਦਰ ਸਿੰਘ ਜੀ ਦੀ ਗਾਇਨ ਕੀਤੀ ਧੁਨ ਤੇ ਆਧਾਰ ਤੇ ਕਰਨ ਜਾ ਰਹੇ ਹਾਂ। ਤੇ ਜਦੋਂ ਵੀਰਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਦੂਜੇ ਕਾਲੇ ਨੂੰ ਸਾ ਮੰਨਦੇ ਹਾਂ, ਕਿਉਂਕਿ ਸ਼ਬਦ ਜ਼ਿਆਦਾ ਹਾਈ ਪਿਚ ਤੇ ਨਹੀਂ ਹੈ ਤੇ ਆਸਾਨੀ ਦੇ ਨਾਲ ਵੀਰ ਇਸ ਨੂੰ ਗਾਇਨ ਕਰ ਸਕਦੇ ਹਨ ਅਤੇ ਛੋਟੇ ਬੱਚੇ ਵੀ ਸਿੱਖ ਸਕਦੇ ਹਨ। ਤੇ ਦੇਖਦੇ ਹਾਂ ਸਥਾਈ, ਪਹਿਲਾਂ ਇੱਕ ਪੰਕਤੀ, ਕੱਲੀ ਕੱਲੀ ਪੰਕਤੀ ਆਪਾਂ ਦੇਖਾਂਗੇ, ਕੱਲੇ ਕੱਲੇ ਸੁਰ ਤੇ ਵੀ ਦੇਖਾਂਗੇ। ਪਹਿਲਾਂ ਗਾਇਨ ਕਰਾਂਗੇ ਇੱਕ ਪੰਕਤੀ ਨੂੰ, ਫਿਰ ਸਿੱਖਾਂਗੇ। Begampura Sehar Ko Nao, Begampura Sehar Ko Nao, ਦੁਖ ਅੰਧੋ ਨਹੀਂ ਤੈ ਠਾਉ। Begampura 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 Sehar Ko Nao, Begampura Sehar Ko Nao, ਦੁਖ ਅੰਧੋ ਦੁਖ ਅੰਧੋ ਦੁਖ ਅੰਧੋ ਨਾਹੀ ਤੈ ਠਾਉ। Begampura Sehar Ko Nao, Begampura Sehar Ko Nao ਦੁਖ ਅੰਧੋ ਨਾਹੀ ਤੈ ਠਾਉ, ਦੁਖ ਅੰਧੋ ਨਾਹੀ ਤੈ ਠਾਉ। ਫਿਰ ਛੱਡਣਾ ਹੈ ਅੰਤਰੇ ਤੋਂ ਪਹਿਲਾਂ ਬੇਗਮਪੁਰਾ। ਇਸ ਤੋਂ ਬਾਅਦ ਆਪਾਂ ਅੰਤਰਾ ਦੇਖਦੇ ਹਾਂ। ਨਾ ਤਸਵੀਸ ਖਿਰਾਜ ਨ ਮਾਲ, ਨਾ ਤਸਵੀਸ ਖਿਰਾਜ ਨ ਮਾਲ, ਖੌਫ ਨ ਖਤਾ ਨਾ ਤਰਸ ਜਵਾਲ, ਖੌਫ ਨ ਖਤਾ ਨਾ ਤਰਸ ਜਵਾਲ। ਨਾ ਤਸਵੀਸ ਨਾ ਤਸਵੀਸ ਖਿਰਾਜ ਨ ਮਾਲ, ਨਾ ਤਸਵੀਸ ਖਿਰਾਜ ਨ ਮਾਲ, ਖੌਫ ਨ ਖਤਾ, ਖੌਫ ਨ ਖਤਾ, ਖੌਫ ਨ ਖਤਾ ਨਾ ਤਰਸ ਜਵਾਲ। ਤੇ ਇਸ ਤੋਂ ਬਾਅਦ Begampura ਤੇ ਸਥਾਈ ਪੂਰਾ ਲੈ ਲੈਣਾ ਹੈ। ਇਸ ਤੋਂ ਬਾਅਦ ਅਗਲਾ ਅੰਤਰਾ ਸੇਮ ਇਸੇ ਤਰੀਕੇ ਨਾਲ ਦਿੱਤਾ ਜਾਣਾ ਹੈ ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।